ਅਕਾਲ ਜੀ, ਮੈਂ ਹਰਵਿੰਦਰ ਤੇ ਤੁਸੀਂ ਜੁੜੇ ਹੋ Punjabi udaan ਦੇ ਨਾਲ। ਅੱਜ ਕਿਸਾਨ ਦੇ ਨਾਲ ਹਰਜਿੰਦਰ ਸਿੰਘ ਫੌਜੀ, ਜੋ ਪਿੰਡ ਸਲਾਰ ਤੋਂ ਨੇ, ਸਬਜ਼ੀਆਂ ਦੀ ਖੇਤੀ ਕਰਦੇ ਨੇ। ਪਹਿਲਾਂ ਵੀ ਵੀਡੀਓ ਮੈਂ ਉਹਨਾਂ ਦੀ ਸ਼ੇਅਰ ਕੀਤੀ ਸੀ। ਸੋ ਅੱਜ ਇੱਕ ਨਵੀਂ ਫਸਲ ਦੇ ਨਾਲ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਤਕਰੀਬਨ ਪੱਤ ਗੋਭੀ ਦੀ ਖੇਤੀ, ਦੋ ਕਿੱਲੇ ਉਹਨਾਂ ਨੇ ਪੱਤ ਗੋਭੀ ਦੇ ਲਾਏ ਹੋਏ ਨੇ ਤੇ ਪੌਦ ਵੀ ਆਪ ਤਿਆਰ ਕਰਦੇ ਨੇ। ਗੱਲਬਾਤ ਉਹਨਾਂ ਨਾਲ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੀ ਵੀਰੇ ਪੱਤ ਗੋਭੀ ਲਾਈ ਆ ਤੁਸੀਂ ਨੇ, ਇਹ ਕਿਵੇਂ, ਇਹਦੇ ਬਾਰੇ ਥੋੜੀ ਕੰਪਲੀਟ ਜਾਣਕਾਰੀ ਦਿਓ ਹਨਾ, ਵੀ ਕਿਵੇਂ ਵਾਹਣ ਤਿਆਰ ਆਪਾਂ ਨੇ ਪਹਿਲਾਂ ਕਰਿਆ ਤੇ ਕਿਵੇਂ ਮਸ਼ੀਨ ਨਾਲ ਲਾਈ ਹੈ ਜਾਂ ਹੱਥਾਂ ਨਾਲ ਲਾਈ ਹੋਈ ਹੈ?
ਇਹ ਜਿਹੜਾ ਵਾਹਣ ਸੀ ਜੀ ਆਪਣੇ ਬਾਸਮਤੀ ਜੀਰੀ ਵਾਲਾ ਸੀ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਬਾਹੀ ਬੂਹੀ ਕਰਕੇ ਥੋੜੀ ਜੀ ਮਤਲਬ ਪੂਸਾ ਜੀਰੀ ਨਾਲੋਂ ਪਹਿਲਾਂ ਜ਼ਮੀਨ ਵਿਹਲੀ ਹੋ ਜਾਂਦੀ ਹੈ ਜੀ।
ਹੂੰ।
ਤੇ ਇਹ ਦਸਵੇਂ ਮਹੀਨੇ 'ਚ ਆਪਾਂ ਨੇ ਜੀ ਸਿੱਧੀ ਇਹਦੀ ਬਿਜਾਈ ਕਰਵਾਈ ਹੈ ਜੀ ਮਸ਼ੀਨ ਤੋਂ।
ਕਿਹੜੀ ਮਸ਼ੀਨ ਤੋਂ ਜੀ?
ਜਿਹੜੀ ਆਪਣੇ ਸਰੋਂ ਬੀਜਦੀ ਹੈ ਜੀ, ਮੱਕੀ ਵਾਲੀ, ਹਾਂਜੀ ਹਾਂ।
ਮੱਕੀ ਵਾਲੀ?
ਉਹ ਤੋਂ ਪ੍ਰੈਸ਼ਰ ਮਸ਼ੀਨ ਮਤਲਬ ਕਹਿੰਦੇ ਉਹਨੂੰ ਜੀ, ਉਸ ਤੋਂ ਬਿਜਾਈ ਕਰਵਾਈ ਹੋਈ ਹੈ ਜੀ।
ਹੋਰ ਬਾਈ ਠੀਕ ਹੋ? ਅੱਛਾ ਜੀ। ਤੇ ਉਹਨੇ ਸਾਰੇ ਪੱਠੇ ਪੁੱਠੇ ਪਾ ਕੇ ਉਹ ਲਾ ਤੇ ਆਪਣੇ ਆਪ।
ਹਾਂ ਜੀ ਹਾਂ, ਬੈੱਡ ਉਸੇ ਨਹੀਂ ਪਾਏ ਨੇ ਜੀ, ਉਸੇ ਨੇ ਵੀ ਪਾਇਆ ਜੀ, ਮਤਲਬ ਸਿੱਧੀ ਬਿਜਾਈ ਉਸੇ ਨੇ ਕਰੀ ਹੈ ਜੀ।
ਕਿੱਲੇ 'ਚ ਕਿੰਨਾ ਬੀਜ ਪੈ ਗਿਆ ਤੁਹਾਡਾ?
ਇੱਕ ਕਿੱਲੇ 'ਚ ਇਹ ਸੱਤਰ ਗ੍ਰਾਮ ਜੀ ਵਿੱਘੇ ਦਾ ਬੀ ਪਿਆ ਹੋਇਆ ਜੀ।
ਸੱਤਰ ਗ੍ਰਾਮ ਵਿੱਘੇ ਦਾ ਬੀਜ, ਸਾਢੇ ਤਿੰਨ ਸੌ ਗ੍ਰਾਮ ਜੀ।
ਪਰ ਵਿੱਘੇ ਦਾ ਜੀ, ਹਾਂਜੀ। ਹਾਂਜੀ ਹਾਂ, ਸਾਢੇ ਤਿੰਨ ਸੌ ਗ੍ਰਾਮ।
ਤੇ ਜਰਮੀਨੇਸ਼ਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਜਰਮੀਨੇਸ਼ਨ 'ਚ ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਜਰਮੀਨੇਸ਼ਨ ਆਈ ਹੈ ਜੀ।
ਹੂੰ, ਤੇ ਕਿਹੜੀ ਵੈਰਾਈਟੀ ਲਈ ਹੈ ਇਹ ਤੁਸੀਂ ਨੇ?
ਇਹ ਆਪਾਂ ਨੇ ਲਕਸ਼ਮੀ ਇਨਪੁਟ ਦੀ ਜੀ ਜੋਨੀ ਵੈਰਾਈਟੀ ਲਾਈ ਹੈ ਜੀ।
ਤੇ ਪਹਿਲਾਂ ਵੀ ਲਾਉਂਦੇ ਹੋਵੋਗੇ ਜੀ?
ਹਾਂ ਜੀ, ਪਹਿਲਾਂ ਬੰਦ ਗੋਭੀ ਲਾਉਂਦੇ ਆ ਜੀ, ਪਰ ਇਹ ਵੈਰਾਈਟੀ ਆਪਾਂ ਨੇ ਪਹਿਲੀ ਵਾਰੀ ਲਾਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ?
ਵਧੀਆ ਵੈਰਾਈਟੀ ਹੈ ਤੇ ਆਪਾਂ ਨੂੰ ਵਧੀਆ ਜਾਣੀ ਬੰਦੇ ਨੇ ਗਾਰੰਟੀ ਨਾਲ ਹੀ ਦਿੱਤੀ ਹੈ ਜੀ।
ਤੇ ਜਰਮੀਨੇਸ਼ਨ ਕਿੰਨੇ ਕੁ ਦਿਨਾਂ ਬਾਅਦ ਹੋ ਗਿਆ ਸ਼ੁਰੂ ਜੀ?
ਜਰਮੀਨੇਸ਼ਨ ਜੀ ਇਹ ਚੌਥੇ ਦਿਨ ਸ਼ੁਰੂ ਹੋ ਗਈ ਤੀ ਜੀ ਇਹਦੀ।
ਠੀਕ ਹੈ ਜੀ। ਤੇ ਉਹ ਬੀਜਣ ਤੋਂ ਬਾਅਦ ਨਾਲ ਦੀ ਨਾਲ ਪਾਣੀ ਲਾਤਾ ਹੋਣਾ?
ਨਹੀਂ, ਪਾਣੀ ਨਹੀਂ ਜੀ, ਇਹ ਗਿੱਲ ਦੀ ਬੀਜੀ ਤੀ ਜੀ ਆਪਾਂ ਨੇ।
ਅੱਛਾ।
ਗਿੱਲ ਤੋਂ ਉਸ ਤੋਂ ਬਾਅਦ ਫਿਰ ਅ, ਤੀਜੇ ਚੌਥੇ ਦਿਨ ਪਾਣੀ ਲਾਇਆ ਜੀ, ਫਿਰ ਇੱਕੋ ਦਮ ਮਤਲਬ ਜੀ ਜਰਮੀਨੇਸ਼ਨ ਹੋ ਗਈ ਜੀ ਪੂਰੀ।
ਹੂੰ। ਤੇ ਇਹ ਕਿੰਨੇ ਟਾਈਮ ਲੈਂਦੀ ਹੈ ਜੀ ਫਸਲ ਇਹ ਜਿਹੜੀ ਪੱਤ ਗੋਭੀ ਦੀ?
ਟਾਈਮ ਦੇਖੋ ਜੀ, ਪਹਿਲੇ ਮਹੀਨੇ ਦੇ ਲਾਸਟ 'ਚ ਜਾ ਕੇ ਤਿਆਰ ਹੋ ਜੂਗੀ ਜੀ।
ਪਹਿਲੇ ਮਹੀਨੇ ਦੇ ਨੱਬੇ ਪਚਾਨਵੇਂ ਦਿਨ ਲੈਂਦੀ ਹੈ ਜੀ।
ਹਾਂਜੀ ਹਾਂ, ਨੱਬੇ ਪਚਾਨਵੇਂ ਦਿਨ ਤਾਂ ਲਊਗੀ ਜੀ, ਹਾਂ ਜੀ, ਸੌ ਦਿਨ ਤਾਂ ਲਊਗੀ।
ਹੂੰ। ਤੇ ਖਾਦ ਖੂਦ ਕਿੰਨੀ ਕੁ ਪਾਈ ਫਿਰ ਵੀ?
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ? ਖਾਦ ਹੀ ਥੱਲੇ ਡੀਏਪੀ ਦੇ ਬਸ ਦੋ ਬੋਰੇ ਮਨ ਪਾਏ ਨੇ ਜੀ, ਤੇ ਹੋਰ ਕੋਈ ਖਾਦ ਨਹੀਂ ਜੀ ਪਈ ਹੈਗੀ ਇਹਦੇ 'ਚ।
ਹੂੰ।
ਸਲਫਰ ਵਗੈਰਾ ਥੱਲੇ ਆਪਾਂ ਨੇ ਛਿੱਟਾ ਮਾਰਤਾ ਤੀ ਤੇ ਦੋ ਬੋਰੇ ਡੀਏਪੀ ਖਾਦ ਦੇ ਪਏ ਨੇ।
ਹੂੰ। ਤੇ ਜੇ ਹੁਣ ਸਿੱਧੀ ਬਿਜਾਈਏ, ਤੁਹਾਨੂੰ ਲੱਗਦਾ ਵੀ ਬਿਨਾਂ ਪੌਦ ਤਿਆਰ ਕਰੇ ਜਾਂ ਪੌਦ ਲੈਣੀ ਕਿਸਾਨ ਨੂੰ ਮਹਿੰਗੀ ਪੈਂਦੀ ਹੈ? ਜੇ ਸਿੱਧੀ ਬਿਜਾਈ ਕਰ ਦੇਣਾ ਮਸ਼ੀਨ ਨਾਲ ਲਾ ਲਓ ਤਾਂ ਬੜੇ ਸਸਤੇ ਲਾ ਲਓ, ਨਾ ਪੌਦ ਖਰੀਦਣ ਦੀ ਲੋੜ, ਸਿੱਧਾ ਬੀਜ ਪਾਇਆ।
ਹਾਂ ਜੀ ਹਾਂ, ਸਿੱਧੀ ਬਿਜਾਈ ਵਧੀਆ ਚੀਜ਼ ਹੈ ਜੀ, ਇਹ ਬਹੁਤ ਵਧੀਆ ਚੀਜ਼ ਹੈ। ਤੇ ਕਿਉਂਕਿ ਇੰਨਾ ਖਰਚਾ ਤਾਂ ਆਪਾਂ ਨੂੰ ਇਕੱਲੇ ਬੈੱਡ ਪਾਉਣ ਤੇ ਵੀ ਆ ਜਾਣਾ ਸੀਗਾ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ? ਹੂੰ।
ਉਹ ਬੈੱਡ ਵੀ ਮਸ਼ੀਨ ਨੇ ਆਪ ਪਾਏ ਨੇ ਤੇ ਬੀ ਵੀ ਉਹ ਮਸ਼ੀਨ ਨੇ ਆਪ।
ਤਕਰੀਬਨ ਚੌਦਾਂ ਪੰਦਰਾਂ ਸੌ ਰੁਪਏ ਦੇ ਵਿੱਚ,
ਅ, ਨਹੀਂ, ਪੱਚੀ ਕੁ ਸੌ ਰੁਪਏ ਦੇ ਜੀ।
ਪੱਚੀ ਸੌ ਰੁਪਏ ਦੇ ਵਿੱਚ ਉਹਨੇ ਬੈੱਡ ਨਾਲੇ ਆਪਣੀ ਬਿਜਾਈ ਹੋ ਗਈ ਸਾਰੀ।
ਹਾਂ ਹਾਂਜੀ ਹਾਂ। ਹਾਂਜੀ ਹਾਂ, ਨਾਲੇ ਬਿਜਾਈ ਹੋ ਗਈ।
ਤੇ ਗੁਡਾਈ ਗੁਡੂਈ ਕਿੰਨੀ ਕੁ ਫਿਰ ਕਰਨੀ ਪੈਂਦੀ ਹੈ ਇਹਨੂੰ?
ਗੁਡਾਈ ਤਕਰੀਬਨ ਸਾਡੀ ਪਹਿਲੀ ਓ ਚੱਲ ਰਹੀ ਹੈ ਜੀ, ਇਹ ਗੁਡਾਈ ਇੰਨੀ ਹੋਈ ਨਹੀਂ ਹੈਗੀ। ਜੀਰੀ ਵਾਲੇ ਵਾਹਣ ਹੋਣ ਕਰਕੇ ਇਹ 'ਚ ਨਦੀਨ ਇੰਨਾ ਹੈ ਨਹੀਂ, ਠੀਕ ਹੈ ਜੀ ਕੰਮ।
ਅੱਛਾ, ਇੱਕ ਗੜਾਈ ਤੁਹਾਨੂੰ ਵਾਧੂ।
ਹਾਂ ਜੀ ਹਾਂ, ਇੱਕ
ਇਹ ਗੜਾਈ ਕਿੰਨੀ ਕੁ ਤੁਹਾਨੂੰ ਮਹਿੰਗੀ ਪੈਂਦੀ ਹੈ ਇੱਕ?
ਗੁਡਾਈ ਤਕਰੀਬਨ ਲੇਬਰ ਥੋੜ੍ਹੀ ਜਿਹੀ ਜ਼ਿਆਦਾ ਮਹਿੰਗੀ ਹੈ ਜੀ ਹੁਣ, ਗੁਡਾਈ ਤਾਂ ਕਾਫੀ ਮਹਿੰਗੀ ਪੈ ਰਹੀ ਹੈ ਜੀ ਇਸ ਟਾਈਮ।
ਹੂੰ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ? ਫੇਰ ਵੀ
ਮੰਨ ਕੇ ਚੱਲੋ ਜੀ ਇਹ ਦੋ ਹਜ਼ਾਰ ਰੁਪਏ ਵਿੱਘੇ ਦੇ ਹਿਸਾਬ ਨਾਲ ਲੇਬਰ ਪੈ ਜੂਗੀ, ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੱਕ, ਜਾਣੀ ਪੂਰਾ ਜਿਹੜੇ ਦੋ ਗੁਡਾਈਆਂ ਜਾਂ ਤਿੰਨ ਗੁਡਾਈਆਂ ਕਰਾਂਗੇ ਅਸੀਂ, ਇਹ ਪੰਦਰਾਂ ਸੌ ਰੁਪਏ ਮੰਨ ਪੈ ਜਾਊਗੀ ਜੀ ਵਿੱਘੇ ਦੇ ਹਿਸਾਬ ਨਾਲ ਜੀ।
ਹੂੰ ਵਿੱਘੇ ਦੇ ਹਿਸਾਬ ਨਾਲ। ਤੇ ਹੋਰ ਸਪਰੇਹਾਂ ਸਪਰੂਹਾਂ ਦਾ ਵੀ ਕਰਨੀਆਂ ਪੈਂਦੀਆਂ ਹੋਣਗੀਆਂ।
ਸਪਰੇਹਾਂ ਨਹੀਂ ਜੀ, ਅੱਜ ਕੱਲ੍ਹ ਵਾਲੀ ਦੇ ਤੇ ਗੋਭੀ ਦੇ ਇੰਨੀਆਂ ਕੋਈ ਸਪਰੇਹਾਂ ਹੁੰਦੀਆਂ ਨਹੀਂ ਹੈਗੀਆਂ ਜੀ।
ਹੂੰ।
ਠੰਡ ਦਾ ਟਾਈਮ ਹੈ ਜੀ, ਠੰਡ ਦੇ ਟਾਈਮ 'ਚ ਕੋਈ ਸਪਰੇਅ ਐਡੀ ਹੁੰਦੀ ਨਹੀਂ ਹੈਗੀ ਜੀ। ਤਾਕਤ ਵਾਲੀ ਬਸ ਮਾੜੇ ਮੋਟੇ ਸਪਰੇਹਾਂ ਹੋਣਗੀਆਂ ਜੀ, ਨਹੀਂ।
ਤੇ ਤੁਸੀਂ ਇੱਧਰ ਆਪ ਆਪ ਤਿਆਰ ਕਰਿਆ ਹੈ ਨਾ ਪੌਦਾ ਜਿਹੜੀ?
ਹਾਂ ਜੀ, ਪੌਦ ਜਿਹੜਾ ਫਿਰ ਆਪਣੇ, ਹਾਂ ਜੀ, ਜਿਹੜਾ ਮਸ਼ੀਨ ਦੇ ਵਿੱਚ ਬੀਜ ਬਚਦਾ ਨਾ, ਮਸ਼ੀਨ ਬੀਜ ਰੱਖ ਲੈਂਦੀ ਹੈ ਸੌ ਡੇਢ ਸੌ ਗ੍ਰਾਮ ਜੀ, ਤੇ ਉਸੇ ਦੀ ਫਿਰ ਅਸੀਂ ਪਨੀਰੀ ਇਸੇ ਬੈੱਡਾਂ 'ਤੇ ਪਾਈ ਹੋਈ ਹੈ ਜੀ ਆਪਣੀ।
ਠੀਕ ਹੋ? ਹੂੰ ਹੂੰ। ਇਹ ਪਨੀਰੀ ਕਿਵੇਂ ਤਿਆਰ ਕਰੀ ਤੁਸੀਂ ਨੇ?
ਤੇ ਇਹ ਪਨੀਰੀ ਬਸ ਇੱਕ ਨੇ ਸਿੱਟਾ ਮਾਰ ਕੇ ਮਤਲਬ ਉਸੇ ਤਰ੍ਹਾਂ ਪਾਣੀ, ਹਾਂ ਜੀ, ਬੈੱਡ ਪਾਇਆ ਹੋਇਆ ਸੀ ਮਸ਼ੀਨ ਦਾ, ਤੇ ਉਸੇ ਦੇ ਉੱਪਰ ਸਿੱਟਾ ਮਾਰ ਕੇ ਜੀ ਬਹੁਤ ਤਿਆਰ ਕਰੀ।
ਬੈੱਡ ਪਾਇਆ ਹੋਇਆ ਸੀ ਜੀ? ਹੂੰ। ਸਿੱਟਾ ਮਾਰ ਕੇ ਪਾਣੀ ਲਾਤਾ ਜੀ।
ਹਾਂ ਜੀ, ਪਾਣੀ ਲਾਇਆ।
ਹੂੰ। ਤੇ ਪੌਦ ਤਿਆਰ ਕਰਨੀ ਕਿਸਾਨ ਲਈ ਵੱਡੀ ਚੁਣੌਤੀ ਹੈ ਇਹ।
ਹਾਂ ਜੀ ਹਾਂ, ਬਹੁਤ ਔਖੀ ਹੁੰਦੀ ਹੈ ਤਿਆਰ ਜੀ।
ਤੇ ਫਿਰ ਇਹਨੂੰ ਕਵਰ ਵਗੈਰਾ ਵੀ ਕਰਿਆ ਜਾਂ ਇਦਾਂ ਹੀ ਛੱਡਤਾ?
ਨਹੀਂ, ਕਵਰ ਕੋਈ ਨਹੀਂ ਕਰਿਆ ਜੀ, ਇਹ ਇਸ ਤਰ੍ਹਾਂ ਹੀ ਸੀ।
ਹੂੰ। ਇਸ ਤੋਂ ਬਿਨਾਂ ਹੋਰ ਕੋਈ ਪੌਦ ਪੂਦ ਤਿਆਰ ਕਰਦੇ ਆਪਾਂ?
ਹਾਂ ਜੀ, ਪੌਦ ਜਿਹੜੇ ਅਸੀਂ ਆਪ ਵੇਚਦੇ ਨਹੀਂ ਹੈਗੇ, ਜਿਹੜੇ ਲਾਉਣੀ ਹੈ ਨਾ ਪੌਦ ਆਪਣੇ ਕੋਈ ਵੀ ਆ, ਉਹ ਅਸੀਂ ਆਪ ਤਿਆਰ ਕਰਦੇ ਹਾਂ ਜੀ। ਜਿਵੇਂ ਪਿਆਜ਼ਾਂ ਦੀ ਹੋ ਗਈ, ਬੰਦ ਗੋਭੀ ਦੀ ਹੋ ਗਈ, ਫੁੱਲ ਗੋਭੀ ਦੀ ਹੋ ਗਈ, ਜੋ ਵੀ ਆਪਣੇ ਬੈਂਗਣ ਬੈਂਗਣੀ ਜੋ ਵੀ ਹੈ ਫਸਲ ਪੌਦ ਵਾਲੀ, ਉਹ ਅਸੀਂ ਆਪ ਲਿਆ ਕੇ ਆਪ ਤਿਆਰ ਕਰਦੇ ਹਾਂ ਜੀ।
ਹੂੰ। ਇਹ ਵੀ ਕਿਹਾ ਜਾਂਦਾ ਨਾ ਜਿਹੜੀ ਜ਼ਮੀਨ ਆ ਇੱਕ ਲੈਬ ਆ, ਮਿੱਟੀ ਲਾ ਲਓ ਖੇਤ ਆਪਣਾ ਇੱਕ ਲੈਬ ਆ ਤੇ ਕਿਸਾਨ ਇੱਕ ਵਿਗਿਆਨੀ ਆ, ਖੋਜ ਕਰਦਾ ਰਹਿੰਦਾ, ਨਵਾਂ ਨਵਾਂ ਸਿੱਖਦਾ ਰਹਿੰਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਕਿੰਨਾ ਕੁ ਝਾੜ ਲੱਗਦਾ ਵੀ ਇਹ ਵੈਰਾਈਟੀ ਦਾ ਜਾਂ ਪਿਛਲੇ ਵਾਰੀ ਕਿੱਲੇ ਦੇ ਵਿੱਚੋਂ ਤੁਸੀਂ ਪੱਤ ਗੋਭੀ ਦਾ ਲੈਂਦੇ ਹੋ?
ਦੇਖੋ ਜੀ, ਪੰਜਾਹ ਕੁਆਂਟਲ ਵਿੱਘੇ ਦੀ ਦੱਸਿਆ ਜੀ ਸਾਨੂੰ, ਇਹ ਪੰਜਾਹ ਕੁਆਂਟਲ ਵਿੱਘੇ ਦੀ ਵੀ ਹੁੰਦੀ ਹੈ ਜੀ ਇਹ। ਤੇ ਹਾਂ ਜੀ, ਢਾਈ ਸੌ ਕੁਆਂਟਲ ਕਿੱਲੇ ਦੀ, ਤੇ ਪੰਜਾਹ ਕੁਆਂਟਲ ਹੁੰਦੀ ਹੈ, ਵਧੀਆ ਵੈਰਾਈਟੀ ਹੈ ਜੀ।
ਢਾਈ ਸੌ ਕੁਇੰਟਲ ਵੀ ਕਿੱਲੇ ਦਾ ਝਾੜ। ਚਲੋ ਜੇ ਰੇਟ ਰੂਟ ਚੰਗਾ ਰਹੇ, ਪੰਜ ਛੇ ਰੁਪਏ ਰੇਟ ਰਹੇ ਤਾਂ ਵੀ ਵਧੀਆ ਰਹੇ।
ਹਾਂਜੀ ਹਾਂ, ਜੇ ਪੰਜ ਰੁਪਏ ਵਿਕਦੇ ਆ, ਪੱਚੀ ਹਜ਼ਾਰ ਰੁਪਏ ਵਿੱਘੇ ਦੀ ਹੁੰਦੀ ਹੈ ਜੀ।
ਹੂੰ
ਤੇ ਚਲੋ ਕਣਕ ਨਾਲੋਂ ਜਾਣੀ ਫੇਰ ਵੀ ਠੀਕ ਹੈ ਜੀ, ਪੰਦਰਾਂ ਹਜ਼ਾਰ ਰੁਪਏ ਖਰਚਾ ਕੱਢ ਕੇ ਦਸ ਹਜ਼ਾਰ ਰੁਪਏ ਜੇ ਬਚੂਗਾ ਜੀ।
ਹੂੰ। ਤੇ ਤੁਸੀਂ ਮਾਰਕੀਟਿੰਗ ਕਿੱਥੇ ਕਰਦੇ ਹੋ ਫਿਰ?
ਮਾਰਕੀਟਿੰਗ ਮਲੇਰਕੋਟਲਾ ਜੀ।
ਮਲੇਰਕੋਟਲਾ ਸਾਰੀ, ਮਤਲਬ ਕਿ ਕੋਈ ਵੇਚਣ 'ਚ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ।
ਕਿੰਨਾ ਮਰਜ਼ੀ ਲੈ ਜਾਓ ਜਾਂ ਥੋੜੀ ਥੋੜੀ ਮਾਤਰਾ 'ਚ ਲੈ ਕੇ?
ਨਹੀਂ ਨਹੀਂ, ਜਿੰਨੀ ਮਰਜ਼ੀ ਲੈ ਜਾਓ ਜੀ, ਜਿੰਨੀ ਮਰਜ਼ੀ, ਜਿੰਨੀ ਹੈਗੀ ਜੀ ਬੰਦਾ ਕੋ ਵਿਕਦੀ ਹੈ ਸਾਰੀ, ਕੁਛ ਨਹੀਂ ਰੁਕਦਾ ਜੀ ਉੱਥੇ, ਸਭ ਵਿਕਦੀ ਹੈ ਵਧੀਆ।
ਹੂੰ, ਵੱਡੀ ਮੰਡੀ ਆ ਮਲੇਰਕੋਟਲਾ ਤਾਂ।
ਵੱਡੀ ਮੰਡੀ ਹੈ ਜੀ ਮਲੇਰਕੋਟਲੇ ਕੋਲ ਪੂਰੀ।
ਹੂੰ। ਸੋ ਇਹ ਸਨ ਹਰਜਿੰਦਰ ਸਿੰਘ ਸਲਾਰ ਤੋਂ, ਜੋ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਲਾਉਂਦੇ ਨੇ ਖੇਤ ਵਿੱਚ। ਸੋ ਇੱਕ ਇਹਨਾਂ ਦਾ ਖੀਰਾ ਵੀ ਲਾਇਆ ਹੋਇਆ, ਸਲਗਮ ਵੀ ਲਾਏ ਹੋਏ ਨੇ। ਉਹਨਾਂ ਖੇਤਾਂ ਵਿੱਚ ਵੀ ਤੁਹਾਨੂੰ ਬੜੀ ਜਲਦੀ ਲੈ ਕੇ ਜਾਵਾਂਗਾ। ਜੁੜੇ ਰਹੋ Punjabi udaan ਦੇ ਨਾਲ। ਧੰਨਵਾਦ।